ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ Jagdev Noharwala। ਦੋਸਤੋ, ਆਹ ਵੀਡੀਓ ਦੇਖ ਕੇ ਬਹੁਤ ਵਧੀਆ ਲੱਗਿਆ। ਇਸ ਦੇਸ਼ ਦੇ ਵਿੱਚ ਚੰਗੇ ਭਲੇ ਲੋਕ ਭੀਖ ਮੰਗੀ ਜਾਂਦੇ ਐ, ਪਰ ਆਹ ਵੀਡੀਓ 'ਚ ਦੇਖੋ ਤੁਸੀਂ, ਆਹ ਇੱਕ ਬੰਦਾ ਹੈਂਡੀਕੈਪਟ ਹੈ ਤੇ ਬਚਪਨ ਤੋਂ ਹੈਂਡੀਕੈਪਟ ਹੈ ਤੇ ਇਹਦੀ ਘਰ ਵਾਲੀ ਵੀ ਵਿਕਲਾਂਗ ਹੈ, ਹੈਂਡੀਕੈਪਟ ਹੈ। ਦੋ ਇਹ ਲੱਤਾਂ ਤੋਂ ਦੋਨੇ ਹੈਂਡੀਕੈਪਟ ਨੇ ਤੇ ਇਹ ਆਪ ਮਿਹਨਤ ਕਰਕੇ ਵੇਚ ਕੇ ਫੇਰ ਟਾਈਮ ਪਾਸ ਕਰਦੇ ਐ। ਤੇ ਇਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਤੁਸੀਂ ਚੰਗੇ ਭਲੇ ਬੰਦੇ ਭੀਖ ਮੰਗੀ ਜਾਂਦੇ ਐ, ਤੁਸੀਂ ਭੀਖ ਮੰਗ ਲਓ, ਤੇ ਇਹਨਾਂ ਨੇ ਕਿੰਨਾ ਸੋਹਣਾ ਜਵਾਬ ਦਿੱਤਾ ਵੀ ਸਾਨੂੰ ਸੰਗ ਆਉਂਦੀ ਹੈ ਭੀਖ ਮੰਗਦਿਆਂ। ਪਰ ਦੋਨੇ ਹੈਂਡੀਕੈਪਟ ਹੈ, ਪਰ ਆਪਦਾ ਸਮਾਨ ਵੇਚ ਕੇ ਟਾਈਮ ਪਾਸ ਕਰਦੇ ਐ। ਤੇ ਆਹ ਦੇਖੋ, ਅੱਗੇ ਇਹਦਾ ਬੱਚਾ ਬੈਠਾ ਹੈ, ਇੱਕ ਬੱਚਾ ਵੱਡਾ ਹੈ, ਇੱਕ ਕੁੜੀ ਹੈ, ਇੱਕ ਮੁੰਡਾ ਹੈ। ਮੁੰਡਾ ਛੋਟਾ ਹੈ, ਕੁੜੀ ਵੱਡੀ ਹੈ। ਤੇ ਇਹਨਾਂ ਦੇ ਬਈ ਬਹੁਤ ਵਧੀਆ ਲੱਗੀ ਮੈਨੂੰ ਵੀਡੀਓ। ਦੋਨੇ ਹੈਂਡੀਕੈਪਟ ਹੋਣ ਦੇ ਬਾਵਜੂਦ ਕਹਿੰਦੇ ਅਸੀਂ ਭੀਖ ਨਹੀਂ ਮੰਗਦੇ, ਸਾਨੂੰ ਸੰਗ ਆਉਂਦੀ ਹੈ ਭੀਖ ਮੰਗਣ ਤੋਂ, ਤੇ ਆਪਦੀ ਮਿਹਨਤ ਕਰਕੇ ਟਾਈਮ ਪਾਸ ਕਰਦੇ ਆ। ਇਹਨਾਂ ਨੂੰ ਜਦੋਂ ਪੁੱਛਿਆ ਤੁਸੀਂ ਵੀ ਕਿੰਨਾ ਕਮਾ ਲੈਂਦੇ ਹੋ, ਤੇ ਇਹ ਕਹਿੰਦੇ ਸੌ ਡੇਢ ਸੌ ਰੁਪਈਆ ਕਮਾ ਲੈਂਦੇ ਹਾਂ ਅਸੀਂ, ਤੇ ਉਹਦੇ ਨਾਲ ਅਸੀਂ ਆਪਦੇ ਬੱਚੇ ਪਾਲ ਰਹੇ ਹਾਂ। ਤੇ ਇਹ ਦੇਖੋ ਦੋਨੇ ਹੈਂਡੀਕੈਪਟ ਹੈ ਤੇ ਇਹਨਾਂ ਦਾ ਨਾ ਕੋਈ ਘਰ ਹੈ ਆਪਦਾ, ਝੁੱਗੀ ਝੌਂਪੜੀਆਂ 'ਚ ਰਹਿੰਦੇ ਨੇ। ਤੇ ਆਹ ਦੇਖੋ, ਅੱਜ ਕੱਲ੍ਹ ਨਾ ਚੰਗੇ ਭਲੇ ਹੱਥਾਂ ਪੈਰਾਂ ਵਾਲੇ ਦੇਖਿਆ ਵੀ ਭੀਖ ਮੰਗੀ ਜਾਂਦੇ ਆ, ਪਰ ਸਲਾਮ ਹੈ ਯਾਰ ਇਹਨਾਂ ਨੂੰ ਜਿਹੜੇ ਇਹ ਵਿਚਾਰੇ ਆਪਦੀ ਮਿਹਨਤ ਕਰਕੇ ਟਾਈਮ ਪਾਸ ਕਰਦੇ ਆ। ਇਹ ਕਹਿੰਦੇ ਅਸੀਂ ਸੱਤ ਅੱਠ ਸੌ ਦਾ ਸਮਾਨ ਲਿਆਉਂਦੇ ਹਾਂ ਤੇ ਉਹ ਵੇਚਦੇ ਹਾਂ। ਵੇਚਦੇ ਕੀ ਹੈ, ਜਿਹੜੀਆਂ ਆਪਾਂ ਕਿਤੇ ਜਾਂਦੇ ਹਾਂ, ਜਿਵੇਂ ਪਾਣੀ ਨਹੀਂ ਲਿਆਉਂਦੇ ਆਪਾਂ ਗੰਗਾ ਜਲ ਵਗੈਰਾ, ਉਹ ਢੋਲੀਆਂ ਹੁੰਦੀਆਂ, ਉਹ ਢੋਲੀਆਂ ਵੇਚਦੇ ਆ। ਤੇ ਆਹ ਦੇਖੋ, ਇਹਨਾਂ ਨੂੰ ਜਿਹੜੇ ਮਿਲੇ ਸੀ ਕੋਈ ਰੱਬ ਰੂਪੀ ਬੰਦੇ, ਉਹਨਾਂ ਨੇ ਇਹਨਾਂ ਨੂੰ ਹਜ਼ਾਰ ਰੁਪਈਆ ਦਿੱਤਾ, ਗਿਆਰਾਂ ਸੌ ਦਿੱਤਾ, ਹਜ਼ਾਰ ਊਂ ਦਿੱਤਾ, ਸੌ ਦਾ ਕਹਿੰਦੇ ਅਸੀਂ ਸਮਾਨ ਖਰੀਦ ਲਾਂਗੇ, ਤੇ ਤੁਹਾਨੂੰ ਐਂ ਵੀ ਨਾ ਲੱਗੇ ਵੀ ਸਾਨੂੰ ਇਹਨਾਂ ਨੇ ਪੈਸੇ ਦਿੱਤੇ ਆ। ਤੇ ਇਹਨਾਂ ਨੇ ਗਿਆਰਾਂ ਸੌ ਰੁਪਈਆ ਦਿੱਤਾ, ਇਹਨਾਂ ਤੋਂ ਇੱਕ ਢੋਲੀ ਲੈ ਲੈਣ ਲੈ ਲੈਣਗੇ, ਤੇ ਇਹਨਾਂ ਨੂੰ ਵੀ ਐਂ ਨਾ ਲੱਗੇ ਵੀ ਸਾਨੂੰ ਊਂ ਹੀ ਪੈਸੇ ਦਿੱਤੇ। ਯਾਰ ਸਲਾਮ ਇਹੋ ਜਿਹੇ ਲੋਕਾਂ ਨੂੰ। ਇਹ ਵੀਡੀਓ ਉੱਤਰ ਪ੍ਰਦੇਸ਼ ਦੀ ਹੈ, ਯੂਪੀ ਦੀ। ਇਹ ਛੱਤੀ ਸਾਲ ਦਾ ਇਹ ਜਿਹੜਾ ਬੰਦਾ ਹੈ, ਇਹਦੀ ਉਮਰ ਛੱਤੀ ਸਾਲ ਹੈ ਤੇ ਇਹਦੀ ਉਮਰ ਬੱਤੀ ਸਾਲ ਹੈ, ਕੁੜੀ ਹੈ ਜਿਹੜੀ ਜਿਹੜੀ ਇਹਦੀ ਘਰ ਵਾਲੀ ਹੈ, ਇਹ ਵੀ ਹੈਂਡੀਕੈਪਟ ਹੈ ਲੱਤ ਤੋਂ। ਦੋਨੇ ਵਿਚਾਰੇ ਆਪਦੇ ਬੱਚੇ ਪਾਲਦੇ ਆ, ਟਾਈਮ ਪਾਸ ਕਰਦੇ। ਵੀਡੀਓ ਜੇ ਤੁਹਾਨੂੰ ਵਧੀਆ ਲੱਗੇ ਤਾਂ ਯਾਰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ। ਆਹ ਦੇਖੋ, ਆਹ ਦੋਨੇ ਵਿਚਾਰੇ ਚਲਾਉਂਦੇ ਆ ਇਹਨੂੰ, ਇੱਕ ਜਵਾਕ ਤੁਰਿਆ ਆਉਂਦਾ ਪਿੱਛੇ, ਤੇ ਆਪਦਾ ਸਮਾਨ ਵੇਚ ਕੇ ਟਾਈਮ ਪਾਸ ਕਰਦੇ ਆ। ਆਹ ਦੇਖੋ ਵਿਚਾਰੇ, ਇਹਨਾਂ ਨੂੰ ਜਦੋਂ ਪੁੱਛਿਆ ਨਾ ਗਿਆ ਨਾ ਵੀ ਤੁਸੀਂ ਭੀਖ ਨਹੀਂ ਮੰਗਦੇ, ਇਹ ਕਹਿੰਦੇ ਸਾਨੂੰ ਸੰਗ ਆਉਂਦੀ ਹੈ। ਇਹ ਗੱਲ ਮੈਨੂੰ ਬਹੁਤ ਵਧੀਆ ਲੱਗੀ ਇਹਨਾਂ ਦੀ। ਤੇ ਇੱਥੇ ਚੰਗੇ ਭਲੇ ਇਸ ਦੇਸ਼ 'ਚ ਭੀਖ ਮੰਗੀ ਜਾਂਦੇ ਆ, ਚੰਗੇ ਭਲੇ ਹੱਥ ਪੈਰ ਹੁੰਦੇ ਆ, ਤੇ ਸ਼ਾਮ ਨੂੰ ਜਾ ਕੇ ਦਾਰੂ ਪੀ ਲੈਂਦੇ ਆ ਜਿਹੜੇ ਪੈਸੇ ਇਕੱਠੇ ਹੁੰਦੇ ਆ। ਪਰ ਆਹ ਦੇਖੋ, ਹੈਂਡੀਕੈਪਡ ਬੰਦੇ ਜਿਹੜੇ ਲੱਤਾਂ ਤੋਂ ਦੋਨੇ ਐ ਪਤੀ ਪਤਨੀ, ਪਰ ਆਪਦੇ ਬੱਚੇ ਪਾਲੀ ਜਾਂਦੇ ਆ। ਆਹ ਦੇਖੋ ਦੋਸਤੋ, ਆਹ ਸਮਾਨ ਦੇਖੋ ਇਹਨਾਂ ਕੋਲੇ, ਆਹ ਸਮਾਨ ਵੇਚਦੇ ਆ, ਜਿਹੜੀਆਂ ਕੇਨੀਆਂ ਹੁੰਦੀਆਂ, ਉਹਦੇ ਨਾਲ ਟਾਈਮ ਪਾਸ ਕਰਦੇ ਆ। ਵੀਡੀਓ ਵਧੀਆ ਲੱਗੀ ਤਾਂ ਦੋਸਤੋ ਸ਼ੇਅਰ ਜ਼ਰੂਰ ਕਰਿਓ, ਸਾਡੇ ਪੇਜ ਨੂੰ ਫੋਲੋ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।